ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਸਾਰਿਆਂ ਨੂੰ ਪਤਾ ਹੀ ਆ, ਆਪਾਂ ਪੰਚਾਇਤ ਦੇ ਅ, ਕਾਰਜਾਂ ਦੀ ਸ਼ੁਰੂਆਤ ਕੀਤੀ ਆ, ਜਿਸ ਦੇ ਵਿੱਚ ਅਸੀਂ ਅ, ਤਹਿ ਦਿਲੋਂ ਧੰਨਵਾਦ ਕਰਦੇ ਆ ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀਕੇ, ਜਿਨ੍ਹਾਂ ਨੇ ਆਪਦੇ ਹੱਥਾਂ ਦੇ ਨਾਲ ਇਸ ਅ, ਕੰਮ ਦੀ ਸ਼ੁਰੂਆਤ ਕੀਤੀ ਆ, ਨਾਲ ਅ, ਅ, ਗਿਆਨੀ ਪਰਮਿੰਦਰ ਸਿੰਘ ਜੀ ਢੁੱਡੀਕੇ ਤੇ ਨਾਲ ਸਮੂਹ ਪੰਚਾਇਤ ਤੇ ਆਪਣੇ ਨਗਰ ਦੇ ਤੇ ਐਨ ਆਰ ਆਈ ਵੀਰ, ਅ, ਸਾਬਕਾ ਸਰਪੰਚ ਆਪਣੇ ਰਾਮ ਸਿੰਘ ਜੀ, ਉਹਨਾਂ ਦੇ ਉਹਨਾਂ ਦੇ ਪਰਿਵਾਰ ਵੱਲੋਂ ਤੇ ਸਾਰਿਆਂ ਤੋਂ ਵੱਡੀ ਸੇਵਾ ਮੈਂ ਕਹਿੰਦਾ ਵੀ ਉਹਨਾਂ ਦੀ ਆ। ਅ, ਸਾਡੇ ਬਾਈ ਮਹਿੰਦਰ ਜੀ ਪਹੁੰਚੇ ਹੋਏ ਆ। ਇਹ ਦੋ ਮਹੀਨੇ ਦੇ ਤੱਕ ਅ, ਕਰੀਬ ਇਹਨਾਂ ਨੂੰ ਢੁੱਡੀਕੇ ਨਗਰ ਦੇ ਵਿੱਚ ਆਇਆਂ ਨੂੰ ਹੋ ਗਏ ਤੇ ਲਗਾਤਾਰ ਇਹ ਆਪਦੀਆਂ ਸੇਵਾਵਾਂ ਇੱਕ ਦਿਨ ਵੀ ਟਿਕੇ ਨਹੀਂ, ਦਿਨ ਪਰ ਰਾਤ ਇਹਨਾਂ ਨੇ ਇੱਕ ਕਰਕੇ ਇੱਥੋਂ ਸਾਰੇ ਪਿੰਡ ਦਾ ਲੈਵਲ ਕਢਵਾਇਆ। ਉਸ ਤੋਂ ਬਾਅਦ ਭੱਜ ਨੱਠ ਕਰਕੇ ਇਹ ਕੰਮ ਸ਼ੁਰੂ ਕਰਵਾਉਣ ਦੇ ਵਿੱਚ ਇਹਨਾਂ ਦੇ ਪਰਿਵਾਰ ਦਾ, ਸਾਬਕਾ ਸਰਪੰਚ ਰਾਮ ਸਿੰਘ ਅ, ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਇਹ ਇੱਕ ਅਸੀਂ ਦੇਖੀ ਆ ਵੀ ਉਹ ਚਿਣਗ ਲੱਗੀ ਹੋਈ ਆ, ਜਿਵੇਂ ਇਹਨਾਂ ਨੇ ਛੋਟੇ ਹੁੰਦਿਆਂ ਨੇ ਆਪਣੇ ਬਾਪੂ ਜੀ ਨੂੰ ਕੰਮ ਕਰਦੇ ਆਇਆ ਹੋਇਆਂ ਨੂੰ ਦੇਖਿਆ ਹੋਇਆ ਤੇ ਉਸ ਤਰੀਕੇ ਦੇ ਨਾਲ ਹੀ, ਨਹੀਂ ਤਾਂ ਬੰਦਾ ਕਹਿ ਦਿੰਦਾ ਵੀ ਅਸੀਂ ਇਹਨਾਂ ਦੀ ਸਾਰੀ ਫੈਮਿਲੀ ਲਗਭਗ ਯੂ ਐਸ ਏ ਦੇ ਵਿੱਚ ਸੈਟਲ ਆ, ਤੇ ਨਹੀਂ ਤਾਂ ਬੰਦਾ ਕਹਿ ਦਿੰਦਾ ਵੀ ਅਸੀਂ ਤਾਂ ਉੱਥੇ ਸੈੱਟ ਆ, ਵੀ ਇੱਥੇ ਕਦੇ ਕਤਾਈ ਆਉਣਾ ਹੁੰਦਾ, ਇੰਨਾ ਕੌਣ ਕਰਦਾ। ਪਰ ਅਸੀਂ ਇਹਨਾਂ ਦੀ ਫੈਮਿਲੀ ਦਾ ਬਹੁਤ ਧੰਨਵਾਦ ਕਰਦੇ ਆ, ਤੁਸੀਂ ਇੰਨਾ ਸੋਚਦੇ ਆ, ਪਿੰਡ ਬਾਰੇ ਇੰਨਾ ਸੋਚਦੇ ਆ ਤੇ ਹੋਰ ਵੀ ਕੋਈ ਵੀ ਅ, ਕੰਮ ਹੋਵੇ, ਕਾਰਜ ਹੋਵੇ, ਇਹਨਾਂ ਨੇ ਪਿੰਡ ਅ, ਪਿੰਡ ਦੇ ਵਿੱਚ ਸਪੋਰਟ ਕਰਨੀ ਹੀ ਕਰਨੀ ਆ। ਤੇ ਇਸ ਵਿੱਚ ਅ, ਆਪਣਾ ਪੰਚਾਇਤ ਦਾ ਯੋਗਦਾਨ ਹੈ ਹੈ ਹੀ ਹੈ, ਨਾਲ ਜਿਹੜਾ ਆਪਣਾ ਅ, ਪੈਸਿਆਂ ਦੀ ਅ, ਸੇਵਾ ਸੀਗੀ ਜੀ, ਉਹ ਵੀ ਇਸ ਪਰਿਵਾਰ ਵੱਲੋਂ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ। ਜਿਹੜੇ ਦਾਨੀਆਂ ਦੇ ਮੈਂ ਨਾਂ ਬੋਲਣ ਜਾ ਰਿਹਾ ਜੀ, ਉਹਦੇ ਵਿੱਚ ਰਾਮ ਸਿੰਘ ਸਰਪੰਚ ਕੇ ਸਮੂਹ ਪਰਿਵਾਰ ਵੱਲੋਂ, ਕਿਉਂਕਿ ਇਹਨਾਂ ਦੀ ਫੈਮਿਲੀ ਉੱਥੇ ਬਹੁਤ ਵੱਡੀ ਹੈ ਜੀ, ਉਹਨਾਂ ਵੱਲੋਂ ਪਹਿਲਾਂ ਤਿੰਨ ਲੱਖ ਰੁਪਈਆ, ਉਸ ਤੋਂ ਬਾਅਦ ਚ ਅ, ਡਾਕਟਰ ਵਿਕਰਮ ਜੀ ਇੱਥੇ ਪਹੁੰਚੇ ਹੋਏ ਆ ਜੀ ਤੇ ਉਹਨਾਂ ਦੇ ਰਿਸ਼ਤੇਦਾਰ ਅ, ਸਰਦਾਰ ਗੁਰਜੀਤ ਸਿੰਘ ਮਾਨ ਵੱਲੋਂ ਯੂ ਐਸ ਏ ਚ ਆ ਜੀ, ਉਹਨਾਂ ਵੱਲੋਂ ਇੱਕ ਲੱਖ ਰੁਪਈਆ ਤੇ ਨਾਲ ਅ, ਅ, ਰਾਮ ਸਿੰਘ ਸਰਪੰਚ ਕੇ ਭਤੀਜੇ ਆ ਜੀ ਅ, ਮਨਜੀਤ ਸਿੰਘ ਗਿੱਲ ਤੇ ਨਾਲ ਬਲਦੇਵ ਸਿੰਘ ਗਿੱਲ, ਇੱਕ ਲੱਖ ਰੁਪਈਆ ਇਹਨਾਂ ਵੱਲੋਂ ਤੇ ਨਾਲ ਆਪਣੇ ਸਾਬਕਾ ਸਰਪੰਚ ਗੁਰਦੇਵ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਈਆ ਤੇ ਨਾਲ ਸਾਡੇ ਵੱਡੇ ਵੀਰ ਪਰਮਜੀਤ ਸਿੰਘ ਪੰਮਾ, ਅ, ਉਹਨਾਂ ਵੱਲੋਂ ਇੱਕ ਲੱਖ ਰੁਪਈਆ। ਉਹ ਵੀ ਅ, ਵੀਰ ਹੁਣੀ ਨਾਲੇ ਇੱਥੇ ਹੱਥੀਂ ਸੇਵਾ ਕਰ ਰਹੇ ਆ ਗਰਾਊਂਡ ਲੈਵਲ ਤੇ, ਨਾਲੇ ਅ, ਮਾਇਆ ਦੇ ਵਿੱਚ ਸੇਵਾ ਕਰ ਰਹੇ ਆ, ਇੱਕ ਲੱਖ ਉਹਨਾਂ ਵੱਲੋਂ ਤੇ ਨਾਲ ਫਿਰ ਆਪਣੇ ਰਾਮ ਸਿੰਘ ਸਰਪੰਚ ਕੇ ਅ, ਪੋਤੇ ਦਵਿੰਦਰ ਸਿੰਘ ਗਿੱਲ, ਉਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਈਆ। ਇਹ ਜਿਹੜੀ ਹੁਣ ਤੱਕ ਸਾਡੇ ਕੋਲੇ ਮਾਇਆ ਪਹੁੰਚ ਗਈ ਆ ਤੇ ਨਾਲ ਦੀ ਨਾਲ ਹੋਰ ਵੀ ਕਈ ਦਾਨੀਆਂ ਨੇ ਭਰੋਸਾ ਦਵਾਇਆ ਵੀ ਤੁਸੀਂ ਕੰਮ ਕਰੋ ਤੇ ਜਿੰਨੀ ਵੀ ਮਾਇਆ ਦੀ ਅੜਦੇ ਥੁੜਦੇ ਲੋੜ ਹੋਊਗੀ ਤੇ ਅਸੀਂ ਉਹਨਾਂ ਨੂੰ ਦਵਾਂਗੇ ਜੀ। ਤੇ ਅਸੀਂ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ ਫਿਰ ਇੱਕ ਵਾਰੀ ਫੇਰ ਤੋਂ ਰਾਮ ਸਿੰਘ ਸਰਪੰਚ ਦੀ ਫੈਮਿਲੀ ਦਾ, ਤੇ ਨਾਲ ਦੀ ਨਾਲ ਅਸੀਂ ਇਹਨਾਂ ਦੀ ਫੈਮਿਲੀ ਦਾ ਇੱਥੇ ਸਨਮਾਨ ਕਰਨਾ ਚਾਹੁੰਦੇ ਹਾਂ ਤੇ ਗਿਆਨੀ ਜੀ ਸਰੂਪਾ ਦੇ ਕੇ ਇਸ ਫੈਮਿਲੀ ਦਾ ਸਨਮਾਨ ਕਰਨਗੇ। ਤੇ ਸਾਰਿਆਂ ਤੋਂ ਵੱਡਾ ਧੰਨਵਾਦ ਮੈਂ ਫੇਰ ਕਹਿੰਦਾ ਸਾਡੇ ਵੱਡੇ ਵੀਰ ਬਾਈ ਮਹਿੰਦਰ ਜੀ, ਇਹਨਾਂ ਨੇ ਬਹੁਤ ਆਪਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਤੇ ਬਹੁਤ ਜ਼ਿਆਦਾ ਉਦਮ ਦੇ ਨਾਲ ਇਹ ਕੰਮ ਸ਼ੁਰੂ ਕਰਵਾਇਆ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਮਹਿੰਦਰ ਜੀ ਦਾ। ਤੇ ਨਾਲ ਸਾਡੇ ਅੰਕਲ ਜੀ ਉਹ ਚਲੇ ਗਏ ਆ, ਸਰਦਾਰ ਸ਼ਿੰਦਰਪਾਲ ਸਿੰਘ ਜੀ, ਤੇ ਉਹਨਾਂ ਨੇ ਵੀ ਜਿੰਨਾ ਟਾਈਮ ਇੱਥੇ ਰਹੇ ਆ, ਪੰਜ ਸੱਤ ਦਿਨ ਹੀ ਹੋਏ ਆ ਉਹਨਾਂ ਨੂੰ ਗਿਆ ਨੂੰ, ਤੇ ਉਹ ਵੀ ਜਿੰਨਾ ਟਾਈਮ ਇੱਥੇ ਰਹੇ ਆ ਗਰਾਊਂਡ ਲੈਵਲ ਤੇ ਅੱਡ ਅੱਡ ਪਿੰਡਾਂ ਦਾ ਦੌਰਾ ਕਰਕੇ ਸ਼ਿੰਦਰਪਾਲ ਅੰਕਲ ਜੀਆਂ ਨੇ ਵੀ ਬਹੁਤ ਸਾਥ ਦਿੱਤਾ।
ਇਹ ਵੇਖੋ ਵੀ ਸਾਢੇ ਤਿੰਨ ਸਾਲ ਦਾ ਇਹ ਸੀਵਰ ਸਿਸਟਮ ਲੱਗਾ ਹੋਇਆ ਤੇ ਸਾਢੇ ਤਿੰਨ ਸਾਲ ਬਾਅਦ ਵੀ ਪਾਣੀ ਪੂਰਾ ਕਲੀਨ ਆ ਰਿਹਾ।
ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਹੁਣ ਆਹ ਸਨਮਾਨ ਕਰਿਓ।
ਇਹਦਾ ਮਤਲਬ ਜੇ ਅੰਡਰਗਰਾਉਂਡ ਪਾਈਪਿੰਗ ਸਿਸਟਮ ਪਾਇਆ ਹੋਵੇ ਤੇ ਤੁਹਾਡਾ ਪਾਣੀ ਕਲੀਨ ਆਊਗਾ। ਪਾਣੀ ਆਪਣਾ ਗੰਦਾ ਤਾਂ ਆਉਂਦਾ ਬਾਹਲਾ ਵੀ ਇੱਕ ਤਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਣੀ ਸਾਰੀ ਫੈਮਿਲੀ ਨੂੰ ਸੱਦ ਲਿਓ ਜੀ।
ਆਇਓ
ਆਹ ਖੋਲੋ ਜੀ,
ਆਇਓ ਆਂਟੀ।
ਆਹ ਹੌਲੀ ਕਿਤੇ ਨੇ ਫੜ ਕੇ ਲੈ ਆਓ ਜੀ।
ਭਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਿਕਰਮ ਅੰਕਲ ਕਿੱਧਰ ਜੀ?
ਉਹ ਆਏ ਨਹੀਂ, ਹੈ ਨਹੀਂ ਗਏ।
ਆ ਜਾਓ ਜੀ।
ਭਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਆ ਜਾਓ ਜੀ। ਕੇਰਾ ਆਪਾਂ ਇਹਨਾਂ ਦੀ ਕਰ ਦਈਏ, ਫਿਰ ਆਪਣੇ ਸਾਦੇ ਇਹਨਾਂ ਦੀ ਫੈਮਿਲੀ ਫੈਮਿਲੀ ਦਾ ਕਰ ਦਈਏ।
ਭਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਇਹਨਾਂ
ਭਲੇ ਸੋ ਨਿਹਾਲ।
ਆ ਜਾਓ ਜੀ, ਆ ਜਾਓ ਜੀ, ਤੁਸੀਂ ਵੀ ਆ ਜਾਓ।
ਸਤਿ ਸ੍ਰੀ ਅਕਾਲ।
ਇੱਕ ਰਹਿ ਗਿਆ ਜੀ, ਇੱਕ ਸਾਰੀ ਫੈਮਿਲੀ ਇੱਕ ਫੋਟੋ ਕਰਨੀ ਆ ਜੀ। ਖੜ ਜਾਓ ਜੀ ਇੱਥੇ ਜੀ।
ਸਰੋਪੇ ਪਾ ਕੇ ਲੰਮੇ ਹੋ ਕੇ ਖੜ ਜੀ। ਭਲੇ ਸੋ ਨਿਹਾਲ।
ਇੱਕ ਇੱਥੋਂ ਬਾਈ ਫੋਟੋ ਕਰ ਦਿਓ ਮਾਰ।
ਸਤਿ ਸ੍ਰੀ। ਹਾਂਜੀ ਹਾਂਜੀ, ਆ ਜਾਓ ਜੀ।
ਆਪਣੀ ਸਾਰੀ ਫੈਮਿਲੀ ਹੋ ਗਈ।
ਠੀਕ ਹੈ ਜੀ।
ਹੁਣ ਜੀ ਬਾਈ ਪਰਮਜੀਤ ਸਿੰਘ ਆ ਜਾਓ ਬਾਈ। ਨਾਲ ਆਪਣੇ ਸਾਬਕਾ ਸਰਪੰਚ ਗੁਰਦੇਵ ਸਿੰਘ ਜੀ ਹੈਗੇ ਆ ਜੀ।
ਗਏ ਹੋਏ ਆ।
ਆਜੋ ਪੰਮੇ ਵੀਰੇ, ਇੱਧਰ ਆਜੋ।
ਜਗਵਿੰਦਰ।
ਹਾਂਜੀ ਹਾਂਜੀ ਹਾਂਜੀ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਨਾਲ ਸਾਡੇ ਵੀਰ ਜਗਵਿੰਦਰ ਹੁਣੀ, ਇਹ ਪਹਿਲੇ ਦਿਨ ਤੋਂ ਆਪਣੇ ਜਿਹੜੇ।
ਜਗਵਿੰਦਰ ਤੇ ਮੰਦਰ ਤੇ ਆ ਜਾ
ਜਾਓ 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 ਵੀਰੇ।
ਆ ਜਾ ਆ ਜਾ ਸੁਖਜੀਤ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਜਗਵਿੰਦਰ ਵੀਰੇ।
ਜਗਵਿੰਦਰ।
ਹਾਂਜੀ। ਮੰਦਰ ਕਿੱਧਰ ਗਿਆ? ਮੰਦਰ ਆਇਆ। ਇਹ ਵੀਰ ਹੁਣੀ ਸੇਵਾ ਕਰਦੇ ਆ ਗਰਾਊਂਡ ਲੈਵਲ ਤੇ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਜੀ, ਆ ਜਾਓ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਇੱਕ ਫੋਟੋ ਕਰ ਲਓ ਜੀ ਮਹਾਰਾਜ ਜੀ ਇੱਧਰ ਨੂੰ।
ਠੀਕ ਹੈ ਜੀ।
ਇੱਕ ਬਾਈ ਬਿੰਦਰ ਕਿੱਧਰ ਗਿਆ? ਉਹ ਵੀ ਪਹਿਲੇ ਦਿਨ ਤੋਂ ਹੀ ਨਾਲ ਲੱਗਿਆ। ਬਿੰਦਰ ਬਾਈ ਆ ਜਾਓ ਜੀ, ਆ ਜਾਓ ਜੀ, ਤੁਸੀਂ ਪਵਾ ਦਿਓ ਜੀ।
ਆਹ ਦੇ ਖੜੇ ਆ। ਇੱਕ ਰਹਿ ਗਿਆ ਸਰਪੰਚ ਸਾਹਿਬ ਤੋਂ ਵੀ
ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਤਾਂ
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਉਹ ਗਏ ਹੈ ਨਹੀਂ।
ਉਹਨਾਂ ਦਾ ਘਰੇ ਜਾ ਕੇ ਕਰਿਆ ਮੈਂ।
ਸਰਪੰਚ ਸਾਹਿਬ ਦੇ ਪਾ ਦਿਓ ਜੀ।
ਆਪਣੇ ਨਹੀਂ ਵਾਰਡ ਦੇ ਮੈਂਬਰ ਨੂੰ ਆ ਜਾਓ ਜੀ।
ਤੇ ਪ੍ਰੀਤਮ ਸਾਹਿਬ
ਆ ਸੀ ਆਪਣਾ ਜਗਵਿੰਦਰ।
ਆ ਜੇ ਆ ਬਿੰਦਰ ਬਿੰਦਰ ਬਾਈ ਹੈ, ਕੋਈ ਗੱਲ ਨਹੀਂ।
ਆ ਆ ਕੋਈ ਨਾ ਪੈ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਆਏ
ਚਲੋ ਆਓ ਹੈਗਾ।
ਇਹ ਜਿਹੜੇ ਪਹਿਲੇ ਦਿਨ ਤੋਂ ਨਾਲ ਉਦਮ ਕਰਾ ਰਹੇ ਆ ਜੀ।
ਬੱਲੇ ਸੋਨਿਆ।
ਸਤਿ ਸ੍ਰੀ ਅਕਾਲ।
ਠੀਕ ਆ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਇਹ ਕੋਈ ਨਹੀਂ ਜੀ, ਸੇਵਾ ਕਰ।
ਤੇ ਹਾਂਜੀ,
ਸੋ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਲਈ। ਸਰਪੰਚ ਸਾਹਿਬ,
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਆ ਜਿੰਨੇ ਵੀ ਇੱਥੇ ਵੀਰ ਪਹੁੰਚੇ ਆ, ਤੇ ਸਾਰਿਆਂ ਨੂੰ ਬੇਨਤੀ ਆ ਵੀ ਇਸੇ ਤਰੀਕੇ ਨਾਲ ਹੀ ਵੱਧ ਚੜ ਕੇ ਆਪਾਂ ਸੇਵਾ ਕਰੀਏ, ਕਿਉਂਕਿ ਸਾਰਿਆਂ ਦੇ ਸਾਥ ਨਾਲ ਹੀ ਹੋਣਾ ਇਹ ਕੰਮ। ਤੇ ਸਾਨੂੰ ਆਸ ਆ ਵੀ ਸਾਰੇ ਇਸੇ ਤਰੀਕੇ ਨਾਲ ਸਾਥ ਬਣਾਈ ਰੱਖਣਗੇ ਤੇ ਆਪਾਂ ਇਹ ਜਿਹੜੇ ਕੰਮ ਆ, ਕਾਰਜ ਆ, ਇਹ ਆਪਾਂ ਨੇਪਰੇ ਨੇਪਰੇ ਚਾੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਦੇਵ ਦਾ ਘਰੇ ਕਰਿਆ ਮੈਂ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਵਾਰ ਮੈਂ ਕਹਿਣਾ ਸੀ, ਮੈਂ ਕਿਹਾ ਵੀ ਜਿੰਨੇ ਵੀ ਜਾਣੇ ਇੱਥੇ ਆਏ ਆ ਤੇ ਉਹਨਾਂ ਨੂੰ,
ਉਹ ਘਰੇ ਕੌਣ ਦਾ ਕਰ। ਹਾਂਜੀ, ਇੱਧਰ ਇੱਧਰ ਹੋ ਗਏ ਜੀ, ਇੱਧਰ।
ਮੈਂ ਕਿਹਾ ਜਿੰਨੇ ਜਾਣੇ ਵੀ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੀ ਇਹਦੀ ਟੀਮ ਕਰ ਰਹੀ ਹੈ, ਤੁਹਾਡਾ ਸਾਰਿਆਂ ਦਾ ਬਣਦਾ ਵੀ ਟੀਮ ਦੀ ਤੁਸੀਂ ਸਪੋਰਟ ਕਰੋ।
ਤੇ ਟੀਮ ਨੂੰ ਤੁਸੀਂ ਪੁੱਛੋ ਵੀ ਭਾਈ ਤੁਹਾਨੂੰ ਕੀ ਚਾਹੀਦਾ, ਨਾ ਕਿ ਟੀਮ ਤੁਹਾਡੇ ਮਗਰ ਮਗਰ ਤੁਰੀ ਫਿਰੇ ਵੀ ਅਹ, ਕੀ ਅਹ, ਕੀ ਕਰਨਾ। ਤੁਸੀਂ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਇੱਥੇ ਆਓ, ਟੀਮ ਨੂੰ ਪੁੱਛੋ। ਸਪੈਸ਼ਲੀ ਜਗਵਿੰਦਰ ਹੈ, ਇਹ ਲੀਡ ਕਰੂਗਾ। ਆਹ, ਇਹ ਹੋ ਗਿਆ ਮੰਦਰ ਕਿੱਥੇ?
ਆਹ ਕੋਲ ਹੀ ਹੈ ਜੀ।
ਇਹ ਇਹ ਲੀਡ ਕਰਨਗੇ।
ਮੈਂਬਰ ਸਾਹਿਬ ਆ ਜਾਓ ਜੀ, ਮੈਂਬਰ ਸਾਹਿਬ।
ਸੁਖਜੀਤ ਸੁਖਜੀਤ ਮੈਂਬਰ ਸਾਹਿਬ ਆ ਗਏ, ਇਹ ਪ੍ਰੀਤਮ ਸਿੰਘ ਜੀ ਆ ਗਏ, ਹੈਨਾ?
ਬਸ ਇਹ ਜਿਹੜੇ
ਇਹ ਮੈਂਬਰ ਸਾਹਿਬ ਜੀ ਹੈਗੇ ਆ ਤੇ ਸਾਰਿਆਂ ਨੂੰ, ਤੇ ਆਹ ਦੇਬੂ ਸਰਪੰਚ ਸਾਹਿਬ ਹੈਗੇ ਆ, ਇਹ ਮਿਸਤਰੀ ਜੀ ਹੈਗੇ ਆ, ਇਹ ਇਹਨਾਂ ਨੂੰ ਰਣਜੀਤ, ਇਹਨਾਂ ਨੂੰ ਸਾਰਿਆਂ ਨੂੰ ਮਤਲਬ ਪੁੱਛੋ ਵੀ ਅਹ ਜਿੰਨੇ ਵੀ ਪਿੰਡ ਵਾਲੇ ਆ ਵੀ ਕੀ ਚਾਹੀਦਾ, ਅਹ, ਅਹ, ਕੀ ਹੈਲਪ ਚਾਹੀਦੀ ਤੁਹਾਨੂੰ। ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲਣਾ ਤੇ ਅਹ, ਆਪਾਂ ਸਿਰੇ ਲਾ ਕੇ ਹਟਣਾ, ਠੀਕ ਹੈ ਜੀ। ਬੁੱਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਕੀ ਸ- ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਅ, ਮਦਦ ਕਰਾਈ ਹੈ ਨਾਲ, ਤੇ ਨਾਲੇ ਛੇ ਲੱਖ ਦਾ ਸਮਾਨ ਅ, ਸਾਰਾ ਇੱਥੇ ਕਮਿਟ ਕੀਤਾ, ਪਲੱਸ ਦੋ ਲੱਖ ਦਾ ਹੈ ਇੰਟਰਲਾਕਿੰਗ ਜਿਹੜੀ ਇਹਦੇ ਤੇ ਲੱਗਣੀ ਹੈ, ਉਹ ਕਮਿਟ ਕੀਤੀ ਹੈ। ਇਹ ਗੱਲ ਹੈ ਵੀ ਇਹਨੂੰ ਸ਼ਾਇਦ ਪੰਜ ਛੇ ਮਹੀਨੇ ਲੱਗ ਜਾਣ ਪ੍ਰੋਜੈਕਟ ਨੂੰ, ਪਰ ਪੇਸ਼ੈਂਸ ਰੱਖਿਓ। ਜਿਹੜੇ ਪ੍ਰੋਜੈਕਟ ਨਹੀਂ ਮੰਨਦੇਗੇ ਉਹਨਾਂ ਨੂੰ ਕਨਵਿੰਸ ਕਰਨ ਦੀ ਕਰੋ ਵੀ ਇਹ ਸਾਰਿਆਂ ਦੇ ਵਾਸਤੇ ਆ, ਸਾਰਿਆਂ ਦੀ ਹੈਲਪ ਕਰੂਗਾ ਐਂਡ ਦੇ ਐਂਡ ਤੇ। ਅੱਗੇ ਆਪਾਂ ਕੀ ਕਰਦੇ ਆ, ਵੀਹਾਂ ਉੱਚੀਆਂ ਕਰ ਲੈਂਦੇ ਆ, ਪਾਣੀ ਇੱਕ ਘਰਾਂ 'ਚ ਵੜਦਾ ਤੇ ਫਿਰ ਘਰ ਉੱਚੇ ਕਰ ਲੈਂਦੇ, ਪਾਣੀ ਵੀਹਾਂ 'ਚ ਆ ਜਾਂਦਾ, ਉਹ ਕੋਈ ਸੋਲੂਸ਼ਨ ਨਹੀਂ। ਹੁਣ ਆਪਾਂ ਪਾਣੀ ਥੱਲੇ ਦੀ ਕਰ ਦਿੰਨਾ, ਵੀਹਾਂ ਤੇ ਵਿਹੜੇ ਅ, ਉੱਚੇ ਨੀਵੇਂ ਕਰਨ ਦੀ ਲੋੜ ਹੀ ਨਹੀਂ ਪੈਣੀ ਗੀ, ਠੀਕ ਹੈ ਨਾ? ਸੋ ਪਰਮਨੈਂਟ ਸੋਲੂਸ਼ਨ ਲੱਭ ਰਹੇ ਆ ਤੇ ਸਾਰਿਆਂ ਦੇ ਸਾਰਿਆਂ ਦੇ ਵਾਸਤੇ, ਸਾਰਿਆਂ ਦੀ ਸਿਹਤ ਵਾਸਤੇ ਆ, ਤੇ you know ਤੇ ਸਾਰੇ ਸੁਖੀ ਰਹਿਣ, ਸੜਕਾਂ ਸਾਫ਼ ਰਹਿਣ, ਤੇ ਉਹਦੇ ਵਾਸਤੇ।
ਠੀਕ ਹੈ।
Thank you ਜੀ।
ਭਲੇ ਸੋਨਿਆ।
ਸਤਿ ਸ੍ਰੀ ਅਕਾਲ।
ਆਪਣਾ ਇਹ ਯਾਨੀ ਕਿ ਲੈਵਲ ਚ ਆ,
ਜੀ
ਹਾਂਜੀ ਹਾਂਜੀ।
ਇਹ ਯਾਨੀ ਕਿ ਲੈਵਲ।
ਹਾਂਜੀ।